ਮਾੜੀ ਕਿਸਮਤ ਨੇ ਸ਼ੋਰੂਮ ਮਾਲਕ ਦਾ ਤਿਹਾੜ ਤੋਂ ਪਹਿਲਾਂ ਕੱਢਿਆ ਦਿਵਾਲਾ ਜੀ ਹਾਂ ਬਟਾਲਾ ਦੇ ਉਦਮ ਨਗਰ ਵਿੱਚ ਇੱਕ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ ਹੈ ਫਾਇਰ ਬ੍ਰੀਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਤੇ ਪੁਲਿਸ ਮੌਕੇ ਤੇ ਪੁੱਜੀ ਹੈ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹੋਏ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਦੇ ਮਾਲਕ ਨੇ ਕਿਹਾ ਕਿ ਕਰਜ਼ ਚੁੱਕ ਕੇ ਚੰਗੀ ਦਿਵਾਰੀ ਲਗਾਉਣ ਲਈ ਖਰੀਦਿਆ ਸੀ ਸਮਾਨ ਤੇ ਸਮਾਨ ਗੋਦਾਮ ਦੇ ਅੰਦਰ ਰੱਖਿਆ ਹੋਇਆ ਸੀ ਪਰ ਸਵੇਰੇ ਫੋਨ ਆਉਂਦਾ ਕਿ ਉਹਨਾਂ ਦੇ ਗੋਦਾਮ ਵਿੱਚ ਧੂਆਂ ਨਿਕਲ ਰਿਹਾ ਜਦੋਂ ਉਹ ਗੋਦਾਮ ਦੇ ਵਿੱਚ ਪਹੁੰਚੇ ਦੇਖਿਆ ਗੋਦਾਮ ਪੂਰੀ ਤਰ੍ਹਾਂ ਤਹੱਸ ਨਹੱਸ ਹੋ ਚੁੱਕਿਆ ਫਾਇਰ ਗ੍ਰੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਫਾਇਰ ਗ੍ਰੇਡ ਵਾਲੇ ਆਏ ਜਿਨ੍ਹਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਮੀਦ ਨਹੀਂ ਸੀ ਕਿ ਸਾਡੇ ਨਾਲ ਇਹ ਕੁਝ ਹੋਵੇਗਾ ਸਾਡਾ ਇਹਨਾਂ ਨੂੰ ਨੁਕਸਾਨ ਹੋ ਗਿਆ ਕਿ ਅਸੀਂ ਇਸ ਦਾ ਅੰਦਾਜ਼ਾ ਤੱਕ ਨਹੀਂ ਲਗਾ ਸਕਦੇ ਯਾਰ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਦਾ ਸਾਡੇ ਸਟਾਰ ਲੈਕ ਵਰਲਡ ਹੂੰ ਸਮੇਂ ਸ਼ੁਰੂ ਮੈਂ ਇਹ ਬਗਾਉਸੀ ਕਿ ਅਸੀਂ ਅੱਪਾ ਪਰਚੇ ਜੀ ਕੀਤਾ ਦੁਆਰਾ ਅੰਦੇ ਇਹ ਖੰਡ ਫਰੀ ਰੱਟ ਸਰਟੀਫਿਕੇਟ 7.8 ਹੋਣ ਆਇਆ ਕਿ ਤੁਹਾਡੇ ਘਟਾਰ ਤੋਂ ਕਮਾ ਨਿਕਲ ਗਿਆ ਅਸੀਂ ਆ ਪਹੁੰਚ ਪਹੁੰਚ ਸਾਡੇ ਕਾਫੀ ਹੱਕ ਦੇ ਕਬੂਤਰੀ ਜਿਹੜੇ ਫਾਈਬਰ ਗੇਟ ਬਗਾਈਆਂ 15 ਮੀਟਰ ਤੱਕ ਆ ਗੀਆਂ ਉਹ ਆਚਨਲ ਰੱਟ ਤੇ ਕਾਬੂ ਪਾਇਆ ਪਰ ਫਿਰ ਵੀ ਸਾਡਾ ਕਿੰਨਾ ਵੀ ਸੌਗੀ ਸਾਰਾ ਸੀ ਕੀ ਸੋਚਿਆ ਹੈ ਜੋ ਸਟਾਕ ਲੈਸ ਸੋਚ ਸੋਚਿਆ ਤੇ ਹੋਈ ਵਧੀਆ ਦੀਵਾਲੀ ਲਾਵਾਂਗੇ ਉਹ ਦਵਾਈ ਲਾਵਾਂਗੇ ਅਸੀਂ ਚਲੋ ਪਹਿਲਾ ਨਵਾਂ ਮਾਤਾ ਵਾ ਜੋ ਮਾਤਾ ਮਾਣੀ ਨੂੰ ਜੂਰ ਹੋਏ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਸਰ ਮੇਰਾ ਚਲਦਾ ਵਾ ਡਿਸਟ੍ਰੀਬਿਊਟਰ ਦੇ ਸਾਹ ਚੰਨਾ ਨਾ ਆਪਣੇ ਬਾ ਮੰਤਰੀ ਜਾਣਦੇ ਨੇ ਇਹ ਮੜ ਜਾਂਦੀ ਹੈ ਸਰ ਉਹਦਾ ਉਧਾਰ ਸੀ ਸੱਚੀ ਬਥੇ ਦਾ ਉਧਾਰ ਹੀ ਹੁੰਦਾ ਆਪ ਜੀ ਦੇਖੋ ਕਿੰਨਾ ਕਿੰਨਾ ਦੇਖੋ ਇਹ ਜਿਹੜੇ ਲਾਨੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਸਾ ਨਾਲ ਕਾਫੀ ਨਿਸ਼ਾਨ ਆਪ ਤੇ ਇਹ ਆਪਣੀ ਨਿਸ਼ਾਨ ਕੁਛ ਨਹੀਂ ਬਚਿਆਗਾ ਸਭ ਸੜ ਗਿਆ ਸੜਕ ਡਾਊਨ ਚੀ ਵੀ ਆ ਸੜਕ ਡਾਊਨ ਚੀ ਕੀ ਕੁਛ ਪਿਆ ਮੇਰੇ ਸੀਸੀ ਅਲੜੀਆਂ ਸੀ ਗੱਜੇ ਇੱਜਾ ਮੌਤ ਸੀ ਨਾ ਯਜ਼ਰ ਦੀ ਕੋ ਜਾਨੀ ਨੁਕਸਾਨ ਨਹੀਂ ਜਾਨ ਇਨਸਾਨ ਨਹੀਂ ਡਾਊਨ ਸੜਕ ਸਪੋਰਸ ਕੋਲ ਚਾਹਾਂ ਸਾਰਾ 40 ਮਿੰਟ ਦੇ ਆਸ-ਪਾਸ ਹੀ ਕਿੱ ਆ ਫਾਇਰ ਕਾਲ ਬਿਜੀ ਉਪਰੰਤ 5 ਮਿੰਟ ਤੇ ਜਿਹੜੀਆਂ ਗੱਡੀਆਂ ਡਾਊਨ ਆਉਟ ਹੋਈਆਂ ਇਹ 750 ਤੇ 300 ਕਿੱਥੇ ਜਿਹੜੀਆਂ ਦੋਨੇ ਬੋਚ ਨੇ ਗਲੀ ਚੱਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀਆਂ ਆਉਂਦੀਆਂ ਪਾਈਪਾਂ ਉਸ਼ਾਰ ਤੇ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੋਨੂੰ ਇਹ ਕਾਫੀ ਜਿਆਦਾ ਸੀ ਅੱਗ ਬੰਦਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਇਹ ਅੱਗ ਨੂੰ ਕੰਟਰੋਲ ਕੀਤਾ ਕਿੰਨੀ ਰੁਸ਼ਕੀ ਸੀ ਇਹ ਵਿਹਾਨ ਤੋਂ ਉਹਦੇ ਵਿੱਚ ਸਰ ਅੰਦਰ ਪੀਸੀ ਵੀ ਸੀਗੇ ਫ੍ਰਿਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਫਟ ਰਹੇ ਸੀਗੇ ਇਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਸੰਦ ਜਿਨਾ ਕਿੰਨੇ ਬਲਾਸਟ ਗਿਣਤੀ ਕੋਈ ਨਹੀਂ ਸਰ ਇਹਨਾਂ ਦਾ 10 ਸਗੜਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸਰ ਉਹ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਨਾਂ ਫਿਰ ਅੱਗੇ ਜਿਹੜਾ ਕੁਛ ਗੈਸ ਹੈ ਜਿਹੜੀ ਉਹਦੇ ਨਾਲ ਅੱਗ ਜਿਆਦਾ ਜਿਆਦਾ ਫੈਲ ਗਈ। ਕਿੰਨਾ ਕੁ ਕੁਛ। ਇਸਕ ਤੱਕ ਆਪ ਜੀ ਬੋਲੀ। ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ? ਇਹ ਹਾਂ ਦੇ ਸਰ ਅਨਾਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ। ਸ਼ਟਰ ਬੰਦ। ਸਮਾਨ ਇਹਦਾ ਜਿਹੜਾ ਖਾਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਣੀ ਉਸ ਤੋਂ। ਨਹੀਂ ਜਾਣੀ ਕੋਈ। ਰਾਤ ਮਾਲੀ ਨੁਕਸਾਨ। ਗੱਡੀਆਂ ਸਾਡੀਆਂ ਜੀ 4 ਗੱਡੀਆਂ ਵੱਡੀਆਂ ਸੀਗੀਆਂ ਆਹ ਗੱਡੀਆਂ ਮਲਟੀਪਰਪਸ ਉਹ ਟਨੋਪ ਉਦੀ 4 4 5 5 ਵਾਰੀ ਹੋਈ ਪੰਜ ਜਿਹੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲੇ 20 20 ਗੱਡੀਆਂ ਦਾ ਮੇਰ ਬੋਲ ਰਿਹਾਣ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਜਿਹੜਾ ਫੋਮ ਹੁੰਦਾ ਹੈ ਫ੍ਰਿਜਾਂ ਨੂੰ ਕਵਰ ਕੀਤਾ ਹੁੰਦਾ ਉਹਦੀ ਅੱਗ ਸੀਗੀ ਧੂਆ ਕਾਫੀ ਜ਼ਿਆਦਾ ਸੀ ਉਧਰ ਕਰਕੇ ਆਹਦੀ ਹੱਤੀ ਦੇ ਸਾਹਮਣੇ ਇਹ ਇਹਦਾ ਗ੍ਰਾਮ ਕੀ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਹੀ ਹੀਟ ਗਿਆਰੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹਦਾ ਅੱਗ ਦੇ ਕਾਰਨਾਂ ਦਾ ਲੱਭੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਹੋਰ ਵੀ ਕੋਈ ਗੱਲ ਕੋ ਕਾਰਵਾਈ ਜ਼ਰੂਰੀ ਹੈ ਕਿੰਨਾ ਨੁਕਸਾਨ ਲੱਗਦਾ ਇਹ ਨੁਕਸਾਨ ਇਹ ਬਿਲਾ ਮੁਤਾਬਕ ਦੇਖਣਾ ਪੈਣਾ ਜੀ ਇੰਦਾ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੁਝ ਜਾਣੀ ਨਹੀਂ ਸਭ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਨੇ ਮਸ਼ਕੱਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ ਹੈ